ਕੀ ਹਾਲ ਹੈ ਜੀ?
ਵਧੀਆ ਜੀ। ਆਜੋ ਆਜੋ।
ਨਗਰ ਵਾਸੀ ਭੈਣੋ ਭਰਾਵੋ, ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਬਿਸ਼ਨ ਦਾਸ ਜੀ, ਹਰਜਿੰਦਰ ਕੌਰ ਜੀ ਮੈਂਬਰ ਪੰਚਾਇਤ, ਗੁਰਜੀਤ ਸਿੰਘ ਜੀ, ਧਰਮਚੰਦ ਜੀ, ਹਰੀਚੰਦ ਜੀ, ਸ਼ਿੰਦਰਪਾਲ ਜੀ, ਗੁਰਮੀਤ ਸਿੰਘ ਜੀ, ਜਸਵਿੰਦਰ ਸਿੰਘ, ਸੰਸਾਰਾ ਰਾਮ ਸਾਬਕਾ ਸਰਪੰਚ, ਸਾਰੇ ਨਗਰ ਨਿਵਾਸੀ ਤੁਹਾਡੇ ਕੋਲ ਪਹਿਲਾਂ ਤਾਂ ਮਾਫੀ ਮੰਗਦੇ ਹਾਂ ਕਿਉਂਕਿ ਤੁਹਾਨੂੰ ਬੜੀ ਇੰਤਜ਼ਾਰ ਕਰਨੀ ਪਈ ਆ। ਤੁਹਾਨੂੰ ਪਤਾ ਵੀ ਇਲੈਕਸ਼ਨ ਦਾ ਦੌਰ ਆ, ਬਹੁਤ ਨੌ ਹਲਕੇ ਆ, ਅੱਗੇ ਤਾਂ ਆਪਣਾ ਹਲਕਾ ਫਿਲੌਰ ਹੀ ਆ ਨਾ, ਐਮ ਪੀ ਦੇ ਥੱਲੇ ਨੌ ਹਲਕੇ ਆ, ਦੇਖ ਲਓ ਕਿੰਨੇ ਕਿੰਨੇ ਭੱਲਣਾ ਪੈਂਦਾ। ਸੋ ਫਿਰ ਵੀ ਸਵੇਰੇ ਅੱਠ ਵਜੇ ਤੋਂ ਚੱਲੇ ਆ ਉਹਨਾਂ ਦੇ ਲੜਕੇ ਨਵਜੋਤ ਨਵਜੀਤ ਜੀ, ਉਹਨਾਂ ਦੇ ਨਾਲ ਸਾਡੇ ਅਸ਼ਵਨੀ ਕੁਮਾਰ ਜੀ ਫਿਲੌਰ ਤੋਂ ਐਡਵੋਕੇਟ ਸਾਹਿਬ, ਗਿਆਨ ਸਿੰਘ ਜੀ ਸਰਪੰਚ ਖੱਪਰਾ ਤੋਂ ਤੇ ਪਵਨਜੀਤ ਤੇ ਹੋਰ ਸਾਥੀ ਸਾਰੇ ਆਏ ਆ। ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨ ਆਏ ਆ ਕਿਉਂਕਿ ਪਹਿਲੀ ਜੂਨ ਨੂੰ ਵੋਟਾਂ ਪੈਣੀਆਂ, ਆਪਾਂ ਇੱਕ ਬਟਨ ਦੱਬਣਾ, ਲੇਕਿਨ ਉਹ ਬਟਨ ਬੜਾ ਖਤਰਨਾਕ ਆ। ਹੁਣ ਤੁਹਾਡੇ ਔਰ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਪੰਜ ਸਾਲ ਲਈ ਤੈਅ ਕਰਨਾ, ਇਸ ਕਰਕੇ ਉਹ ਸੋਚ ਸਮਝ ਕੇ ਬਟਨ ਦੱਬਣਾ ਕਿ ਕਿਤੇ ਆਪਾਂ ਗਲਤ ਢੰਗ ਨਾਲ ਕੋਈ ਕੰਮ ਕਰਕੇ ਇਹ ਨਾ ਹੋਵੇ ਆਪਾਂ ਜਿੱਦਾਂ ਅੱਗੇ ਦਸ ਸਾਲ ਨੁਕਸਾਨ ਭੁਗਤ ਰਹੇ ਆ ਉਹ ਆਪਾਂ ਭੁਗਤੀਏ। ਔਰ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਬਿਸ਼ਨ ਦਾਸ ਜੀ ਸਰਪੰਚ ਸਾਹਿਬ, ਉਹ ਆਏ ਮਹਿਮਾਨਾਂ ਨੂੰ ਜੀ ਆਇਆਂ ਆਖਣਗੇ।
ਨਗਰ ਵਾਸੀ ਸਾਹਿਬ ਸੰਗਤ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਯਾਨੀ ਕਿ ਖੁਸ਼ਨਸੀਬ ਆ ਜਿਨ੍ਹਾਂ ਨੇ ਸਾਡੇ ਚਰਨਜੀਤ ਸਿੰਘ ਚੰਨੀ ਦਾ ਲੜਕੇ ਨੇ ਸਾਡੇ ਪਿੰਡ ਦੇ ਵਿੱਚ ਯਾਨੀ ਕਿ ਆਉਣ ਦਾ, ਦੂਸਰੀ ਵਾਰੀ ਆਉਣ ਦਾ ਇਹਨਾਂ ਨੇ ਕੀਤਾ। ਮੈਂ ਯਾਨੀ ਕਿ ਇਹਨਾਂ ਦੇ ਬਹੁਤ ਧੰਨਵਾਦੀ ਆ ਜਿਹੜੇ ਸਾਡੇ ਪਿੰਡ ਨੂੰ ਯਾਨੀ ਕਿ ਜਿੱਦਾਂ ਅੱਗੇ ਚੌਧਰੀ ਸਾਹਿਬ ਵੀ ਇੱਦਾਂ ਹੀ ਆਉਂਦੇ ਹੁੰਦੇ ਸੀਗੇ, ਪਰ ਚੌਧਰੀ ਸਾਹਿਬ ਹੁਣੀ ਸਾਡੇ ਨਾਲ ਗਦਾਰੀ ਕਰ ਗਿਆ ਥੋੜ੍ਹੀ ਜਿਹੀ ਕਿ ਉਹ ਸਾਡੀ ਪਾਰਟੀ ਛੱਡ ਕੇ ਬੀ ਐਸ ਪੀ 'ਚ ਰਲ ਗਿਆ ਉਹ ਇਸ।
B J P B J P.
ਬੀਜੇਪੀ 'ਚ। ਤਾਂ ਉਹ ਇੱਦਾਂ ਦਾ ਵੀ ਉਹਨਾਂ ਨੇ ਸਾਡੇ ਨਾਲ ਹੀ ਧੋਖਾ ਕੀਤਾ ਕਿ ਸਾਡੇ ਕੋਲੋਂ ਵੋਟਾਂ ਲੈ ਕੇ ਆਪ ਦਾ ਐਮ ਐਲ ਏ ਬਣ ਗਿਆ। ਸਾਡੇ ਲੋਕਾਂ ਨੂੰ ਕੀ ਸੋਚ ਦਿੱਤਾ ਉਹਨੇ? ਕੱਖ ਨਹੀਂ ਦਿੱਤਾ ਦੋ ਢਾਈ ਸਾਲਾਂ 'ਚ, ਨਾ ਸਾਡੇ ਪਿੰਡ ਆਣ ਕੇ ਵੜਿਆ ਹੀ ਮੁੜ ਕੇ। ਤਾਂ ਗੱਲ ਇੱਦਾਂ ਆ ਵੀ ਚਰਨਜੀਤ ਸਿੰਘ ਚੰਨੀ ਦਾ ਤੁਹਾਨੂੰ ਪਤਾ ਹੀ ਆ, ਤਿੰਨ ਤਿੰਨ ਮਹੀਨੇ ਉਹਨਾਂ ਨੇ ਆਪਣਾ ਮੁੱਖ ਮੰਤਰੀ ਦਾ ਅਹੁਦਾ ਕੀਤਾ। ਉਹਨਾਂ ਨੇ ਸਾਨੂੰ ਸਹੂਲਤਾਂ ਬਹੁਤ ਦਿੱਤੀਆਂ। ਤਿੰਨਾਂ ਮਹੀਨਿਆਂ ਵਿੱਚ ਉਹ ਭੁੱਲਣ ਯੋਗ ਆ, ਜਾਣੀ ਕਿ ਜਿਹੜੀਆਂ ਸਾਨੂੰ ਇਸ ਰਾਜ ਮੱਲ ਜੀ। ਤਾਂ ਬਾਕੀ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜਾ ਤੁਸੀਂ ਮੇਰੇ ਮਾੜੇ ਜਿਹੇ ਸੁਨੇਹੇ 'ਤੇ ਫਟਾਫਟ ਇਕੱਠੇ ਹੋ ਗਏ। ਕਿ ਮੈਂ ਦੋ ਵਜੇ ਢਾਈ ਵਜੇ ਮੈਂ ਲਸਾੜਾ ਚੌਂਕੀ 'ਚੋਂ ਆਇਆ, ਢਾਈ ਵਜੇ ਆਣ ਕੇ ਫਿਰ ਮੈਂ ਇਹ ਸਾਰਾ ਹੀ ਕੀਤਾ। ਤਾਂ ਕਿ ਉਹ ਸਾਡਾ ਉੱਥੇ ਲੇਟ ਹੋ ਗਿਆ ਸੀ ਫੈਸਲੇ 'ਚ। ਤਾਂ ਇੱਦਾਂ ਫਿਰ ਮੈਂ ਕਿਹਾ ਵੀ ਮੈਂ ਤਾਂ ਬਹੁਤ ਲੇਟ ਹੋਇਆ ਆ। ਤਾਂ ਚਲੋ ਮੈਂ ਕਿਹਾ ਜਿੰਨਾ ਕੁ ਹੈਗਾ ਕਰਦੇ ਆ ਉਪਰਾਲਾ। ਚਲੋ ਤੁਸੀਂ ਮੇਰੇ ਮਾੜੇ ਜਿਹੇ ਸੱਦੇ 'ਤੇ ਇੰਨਾ ਜਾਣੀ ਕਿ ਫਿਰ ਵੀ ਵਧੀਆ ਹੋ ਗਿਆ। ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਕਰਦਾ ਵੀ ਗਾਹਾਂ ਤੋਂ ਅੱਗੇ ਤੋਂ ਪੰਜੇ ਦੇ ਨਿਸ਼ਾਨ 'ਤੇ ਚੰਨੀ ਨੂੰ, ਚਰਨਜੀਤ ਚੰਨੀ ਨੂੰ ਆਪਾਂ ਕਾਮਯਾਬ ਕਰਨਾ। ਉਹਦਾ ਵੱਧ ਤੋਂ ਵੱਧ ਵੱਧ ਤੋਂ ਵੱਧ ਅੱਗੇ ਨਾਲੋਂ, ਜਾਣੀ ਕਿ ਅੱਗੇ ਨਾਲੋਂ ਡੇ- ਡੇਢੀ ਵੋਟ ਹੋਣੀ ਚਾਹੀਦੀ। ਆਪਣੇ ਕੋਲ ਇੱਕ ਸੌ ਚੁਰਾਨਵੇਂ ਵੋਟਾਂ, ਅੱਗੇ ਚੁਹੱਤਰ ਵੋਟਾਂ ਆਪਾਂ ਨੂੰ ਪਈਆਂ ਸੀ ਕਾਂਗਰਸ ਨੂੰ, ਐਤਕੀਂ ਜਾਣੀ ਕਿ ਦੋ ਸੌ ਤੋਂ ਟੱਪਣਾ ਚਾਹੀਦਾ ਹੈ। ਮੈਂ ਬਹੁਤ ਬਹੁਤ ਧੰਨਵਾਦ ਚੰਨੀ ਸਾਹਿਬ, ਚਲੋ ਇਹਦਾ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਜੀ ਦਾ। ਜਿੱਦਾਂ ਕਿ ਤੁਸੀਂ ਦੱਸਿਆ, ਨਵਜੀਤ ਜੀ ਇਸ ਪਿੰਡ ਨੇ ਅੱਜ ਤੋਂ ਬਾਨਵੇਂ ਤੋਂ ਲੈ ਕੇ ਸਤਾਰਾਂ ਤੱਕ ਦਾ ਰਿਕਾਰਡ ਕੱਢ ਕੇ ਦੇ। ਅੱਜ ਉਹਨਾਂ ਨੇ ਜਾਣ ਲੱਗਿਆ ਨਾ ਆਪਾਂ ਨੂੰ ਕਿਸੇ ਨੂੰ ਪੁੱਛਿਆ ਵੀ ਅਸੀਂ ਉੱਧਰ ਚੱਲੇ ਆ? ਜਾ ਕੇ ਕਿਹਦੇ ਨਾਲ ਹੱਥ ਮਿਲਾਇਆ? ਜਿਨ ਪਿਛਲੀ ਵਾਰੀ ਕਰਮਜੀਤ ਨੂੰ ਹਰਾਇਆ, ਸੁਸ਼ੀਲ ਕੁਮਾਰ ਰਿੰਕੂ ਨੂੰ, ਹੁਣ ਉਹਦੇ ਲਈ ਵੋਟਾਂ ਮੰਗਦੇ ਆ। ਬਹੁਤ ਘਾਟੇ ਦੀ ਗੱਲ ਹੈ, ਸਾਨੂੰ ਆਪ ਕਹਿੰਦੇ ਆ ਸ਼ਰਮ ਆਉਂਦਾ ਹੋਇਆ। ਹੁਣ ਮੈਂ ਬੇਨਤੀ ਕਰਦਾ ਜਿਨ੍ਹਾਂ ਨੂੰ ਤੁਸੀਂ ਸੁਣਨ ਲਈ ਕਾਫੀ ਦੇਰ ਤੋਂ ਉਤਾਵਲੇ ਵੀ ਆ ਔਰ ਅੱਗੇ ਵੀ ਜਾਣਾ, ਕਿਉਂਕਿ ਇੱਕ ਡੇਢ ਦੋ ਘੰਟੇ ਅਸੀਂ ਪਿੱਛੋਂ ਲੇਟ ਚੱਲ ਰਹੇ ਹਾਂ। ਨਵਜੀਤ ਜੀ ਜਿਹੜੇ ਕਿ ਚਰਨਜੀਤ ਚੰਨੀ ਜੀ ਮੁੱਖ ਮੰਤਰੀ ਪੰਜਾਬ ਦੇ ਸਾਹਿਬਜ਼ਾਦੇ ਨੇ, ਔਰ ਬੜਾ ਫਖਰ ਵਾਲੀ ਗੱਲ ਆ, ਸਾਰੇ ਵਰਲਡ ਦੇ ਵਿੱਚ ਨਾਂ ਰੋਸ਼ਨ ਕਰਕੇ ਰੱਖ ਦਿੱਤਾ ਵੀ ਕੋਈ ਮੁੱਖ ਮੰਤਰੀ ਹੈਗਾ ਜਿਹੜਾ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜਨ ਵਾਲਾ। ਉਹਨਾਂ ਤਿੰਨਾਂ ਤਿੰਨਾਂ ਮਹੀਨਿਆਂ ਦੀ ਜਿਹੜੀ ਮਿਹਨਤ ਆ, ਅੱਜ ਉਹ ਤੁਹਾਡੇ ਸਾਰਿਆਂ ਦੇ ਚਿਹਰੇ ਤੇ ਆ ਵੀ ਅਸੀਂ ਚੰਨੀ ਸਾਹਿਬ ਦੇ ਦਰਸ਼ਨ ਕਰਨੇ ਆ। ਉਹ ਵੀ ਤੁਹਾਨੂੰ ਉਮੀਦ ਆ ਕਿ ਹੁਣ ਚੌਵੀ ਤਰੀਕ ਨੂੰ ਅਸੀਂ ਪ੍ਰੋਗਰਾਮ ਰੱਖ ਰਹੇ ਆ ਤੁਹਾਡੇ ਲਾਗੇ। ਕੱਲ੍ਹ ਉਧਰ ਸਤਾਰਾਂ ਤਰੀਕ ਨੂੰ ਦੋਸਾਂਝ ਕਨਾਲ ਏਰੀਆ ਕੱਢਿਆ। ਹੁਣ ਆਪਾਂ ਇੱਧਰ ਜਿੱਥੇ ਵੀ ਹੋਇਆ ਤੁਹਾਨੂੰ ਅਸੀਂ ਇਨਫੋਰਮੇਸ਼ਨ ਕਰਾਂਗੇ, ਉੱਥੇ ਪਹੁੰਚੋ। ਹੁਣ ਮੈਂ ਬੇਨਤੀ ਕਰਾਂਗਾ ਨਵਜੀਤ ਸਿੰਘ ਜੀ ਨੂੰ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਔਰ ਅਗਲਾ ਪ੍ਰੋਗਰਾਮ ਦੱਸਣ।
ਪਿੰਡ ਖਾਨਪੁਰ ਦੇ ਸਾਰੇ ਨਗਰ ਨਿਵਾਸੀ ਸਾਰਿਆਂ ਨੂੰ ਪਹਿਲਾਂ ਹੱਥ ਜੋੜ ਕੇ ਫਤਿਹ ਬੁਲਾਣਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੋ ਹਜ਼ਾਰ ਚੌਵੀ ਲੋਕ ਸਭਾ ਦੇ ਲਈ ਇਕੱਤਰ ਹੋਏ ਹਾਂ, ਜਿਹਦੇ ਵਿੱਚ ਆਪਾਂ ਇਕੱਠੇ ਹੋ ਕੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚੁਣਨਾ ਹੈ। ਇਹਨਾਂ ਮੈਂਬਰਾਂ ਨੇ ਅੱਗੇ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਚੁਣਨਾ ਹੈ। ਜੇ ਆਪਾਂ ਪਿਛਲੇ ਦਸ ਸਾਲ ਦਾ ਸਮਾਂ ਦੇਖੀਏ, ਜਿਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਜ ਕੀਤਾ ਹੈ, ਜੇ ਉਹਨੇ ਆਪਾਂ ਨੂੰ ਕੁਝ ਦਿੱਤਾ ਹੈ ਤਾਂ ਉਹ ਮਹਿੰਗਾਈ ਦਿੱਤੀ ਹੈ। ਜੇ ਉਹਨੇ ਆਪਾਂ ਨੂੰ ਕੁਝ ਦਿੱਤਾ ਹੈ ਤਾਂ ਬੇਰੁਜ਼ਗਾਰੀ ਦਿੱਤੀ ਹੈ। ਜੇ ਉਹਨੇ ਕੁਝ ਕੀ ਆਪਾਂ ਨੂੰ ਦਿੱਤਾ ਹੈ ਤਾਂ ਕਿਸਾਨਾਂ ਦੀ ਕੁੱਟਮਾਰ ਦਿੱਤੀ ਹੈ। ਦੋ ਹਜ਼ਾਰ ਚੌਦਾਂ 'ਚ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਲਾਹਣੀ ਸੀ, ਇਹ ਲੋਕਾਂ ਨੇ ਆਪਣੇ ਨਾਲ ਕੀ ਵਾਅਦੇ ਕੀਤੇ ਸੀ, ਮੈਂ ਉਸ ਦਾ ਜਾਣੂ ਕਰਾ ਦਿੰਦਾ। ਇਹ ਕਹਿੰਦੇ ਸੀ ਵੀ ਚਾਰ ਸੌ ਰੁਪਏ ਦਾ ਸਿਲੰਡਰ ਹੈ, ਉਹ ਬਹੁਤ ਮਹਿੰਗਾ ਹੈ, ਗਰੀਬ ਆਪਣਾ ਚੁੱਲ੍ਹਾ ਕਿੱਦਾਂ ਚਲਾਊਗਾ? ਪਚਵੰਜਾ ਰੁਪਏ ਦਾ ਪੈਟਰੋਲ ਹੈ, ਗਰੀਬ ਆਪਣੀ ਆਵਾਜਾਈ ਕਿਵੇਂ ਕਰੂਗਾ? ਕਹਿੰਦੇ ਸੀ ਕਾਲਾ ਧਨ ਵਿਦੇਸ਼ਾਂ 'ਚ ਪਿਆ, ਅਸੀਂ ਲੈ ਕੇ ਆਣਾ, ਪੰਦਰਾਂ ਪੰਦਰਾਂ ਲੱਖ ਰੁਪਇਆ ਗਰੀਬਾਂ ਦੇ ਖਾਤਿਆਂ 'ਚ ਪਾਉਣਾ। ਫਿਰ ਕਹਿੰਦੇ ਸੀ ਦੋ ਕਰੋੜ ਨੌਕਰੀ ਨੌਜਵਾਨਾਂ ਨੂੰ ਦੇਵਾਂਗੇ। ਇਹ ਉਹਨਾਂ ਨੇ ਦੋ ਹਜ਼ਾਰ ਚੌਦਾਂ 'ਚ ਕਿਹਾ ਸੀ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਲਾਈ ਸੀ। ਅੱਜ ਦਸ ਸਾਲ ਹੋ ਗਏ, ਚੌਵੀ ਆ ਗਿਆ। ਜੇ ਆਪਾਂ ਮਹਿੰਗਾਈ ਦੀ ਗੱਲ ਕਰ ਲਈਏ ਤਾਂ ਸਿਲੰਡਰ ਅੱਜ ਗਿਆਰਾਂ ਸੌ ਨੂੰ ਹੋਇਆ ਹੋਇਆ ਸੀ। ਜੇ ਆਪਾਂ ਪੈਟਰੋਲ ਡੀਜ਼ਲ ਦੀ ਗੱਲ ਕਰ ਲਈਏ ਤਾਂ ਪਚਾਨਵੇਂ ਰੁਪਏ ਨੂੰ ਹੋਇਆ ਹੋਇਆ। ਹੋਰ ਜਿਹੜੀ ਵੀ ਚੀਜ਼ ਲੈ ਲਈਏ, ਜਿਹੜੀ ਮੂੰਗੀ ਮਸਰੀ ਗਰੀਬਾਂ ਦੀ ਦਾਲ ਕਹਿੰਦੇ ਸੀ, ਅੱਜ ਉਹ ਸੌ ਰੁਪਏ ਨੂੰ ਟੱਪੀ ਹੋਈ ਹੈ। ਸਾਡੀਆਂ ਆਮਦਨਾਂ ਉੱਥੇ ਦੀਆਂ ਉੱਥੇ ਖੜੀਆਂ, ਮਹਿੰਗਾਈ ਦੁੱਗਣੀ ਤੋਂ ਤਿੱਗਣੀ ਹੋਈ ਜਾ ਰਹੀ ਹੈ। ਜੇ ਮਨਮੋਹਨ ਸਿੰਘ ਆਪਣੇ ਪ੍ਰਧਾਨ ਮੰਤਰੀ ਸੀ, ਕਾਂਗਰਸ ਦੀ ਸਰਕਾਰ ਸੀ, ਤਾਂ ਆਪਾਂ ਨੂੰ ਰਾਈਟ ਟੂ ਫੂਡ ਐਕਟ ਮਿਲਿਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਹਰ ਗਰੀਬ ਨੂੰ ਖਾਣਾ ਖਾਣ ਦਾ ਅਧਿਕਾਰ ਹੈ, ਚਾਹੇ ਉਹਦੇ ਕੋਲ ਪੈਸੇ ਹੈ ਜਾਂ ਨਹੀਂ ਹੈ, ਗੌਰਮੈਂਟ ਦੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਉਹਨਾਂ ਤੱਕ ਖਾਣਾ ਪਹੁੰਚਾਇਆ ਜਾਵੇ, ਤਾਂ ਆਪਾਂ ਨੂੰ ਦਾਣੇ ਮਿਲਣ ਲੱਗੇ। ਜੇ ਮਨਮੋਹਨ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਹਰ ਗਰੀਬ ਨੂੰ ਪੜ੍ਹੇ ਲਿਖੇ ਹੋਣ ਦਾ ਅਧਿਕਾਰ ਹੈ, ਤਾਂ ਆਪਾਂ ਨੂੰ ਵਜ਼ੀਫੇ ਮਿਲਣ ਲੱਗੇ। ਜੇ ਮਨਮੋਹਨ ਸਿੰਘ ਦੀ ਸਰਕਾਰ ਸੀ, ਉਹਨਾਂ ਨੂੰ ਕਿਹਾ ਹਰ ਗਰੀਬ ਨੂੰ ਆਪਣੇ ਕਮਾਈ ਦਿਹਾੜੀ ਰੋਜ਼ ਦੇ ਪੈਸੇ ਮਿਲਣ ਦਾ ਅਧਿਕਾਰ ਹੈ, ਤਾਂ ਆਪਣੀ ਨਰੇਗਾ ਸਕੀਮ ਹੈ। ਇੱਦਾਂ ਦੀਆਂ ਅਨੇਕਾਂ ਸਕੀਮਾਂ ਮਨਮੋਹਨ ਸਿੰਘ ਸਰਕਾਰ ਨੇ, ਕਾਂਗਰਸ ਸਰਕਾਰ ਨੇ ਆਪਾਂ ਨੂੰ ਦਿੱਤੀਆਂ, ਜਿਹਦੇ ਨਾਲ ਆਪਣੇ ਘਰ ਦੀ ਆਰਥਿਕ ਵਿਵਸਥਾ, ਕੋਈ ਵੀ ਐਸੀ ਸਕੀਮ ਆਈ ਹੋਵੇ ਜਿਹਦੇ ਨਾਲ ਆਪਣੀ ਆਰਥਿਕ ਵਿਵਸਥਾ ਨੂੰ ਕੋਈ ਮਦਦ ਮਿਲ ਸਕੇ। ਜੇ ਕੁਛ ਆਈ ਹੈ ਤਾਂ ਮਹਿੰਗਾਈ ਉਹ ਆਈ ਹੈ।
ਤੇ ਅੱਜ ਜਿਹੜੇ ਚੋਣ ਹੋ ਰਹੇ ਆ, ਅੱਜ ਇਹ ਧਰਮਾਂ ਦੇ ਨਾਮ ਤੇ ਚੋਣ ਕਰ ਰਹੇ, ਇੱਕ ਦੂਜੇ ਨੂੰ ਫਾੜਨ ਦੀਆਂ ਗੱਲਾਂ ਕਰ ਰਹੇ ਆ। ਅੱਜ ਇਹ ਚੋਣ ਐਦਾਂ ਦਾ ਦ੍ਰਿਸ਼ ਦਿਖਾ ਰਹੇ ਆ, ਇਹ ਚਾਹੁੰਦੇ ਆ ਵੀ ਅਸੀਂ ਇੱਕ ਵਾਰ ਦੁਬਾਰਾ ਆਈਏ ਤੇ ਅਸੀਂ ਸੰਵਿਧਾਨ ਖਤਮ ਕਰ ਦਈਏ, ਅਸੀਂ ਆ ਜਿਹੜਾ ਵੋਟਾਂ ਵਾਲਾ ਸਿਸਟਮ ਹੈ ਇਹੀ ਖਤਮ ਕਰ ਦਈਏ, ਤਾਂ ਕਿ ਅੱਗੇ ਨੂੰ ਸਾਡਾ ਹੀ ਰਾਜਤੰਤਰ ਆ ਜਾਏ, ਸਾਡੇ ਹੀ ਲੋਕ ਅੱਗੇ ਤੋਂ ਅੱਗੇ ਰਾਜ ਕਰਦੇ ਰਹਿਣ, ਲੋਕਾਂ ਦੇ ਹੱਕ ਖਤਮ ਹੋ ਜਾਣ, ਜਿਹੜੀ ਸੰਵਿਧਾਨ ਉਹਨਾਂ ਦੀ ਰੱਖਿਆ ਕਰਦਾ ਉਹ ਖਤਮ ਹੋ ਜਾਏ। ਜੇ ਅੱਜ ਆਪਣੀ ਲੜਾਈ ਹੈ ਤਾਂ ਸੰਵਿਧਾਨ ਨੂੰ ਬਚਾਉਣ ਦੀ ਲੜਾਈ। ਜੇ ਇਹ ਦੁਬਾਰਾ ਬੀਜੇਪੀ ਵਰਗੀ ਸਰਕਾਰਾਂ ਆਪਣੇ ਤੇ ਮੋਦੀ ਵਰਗੇ ਤਾਨਾਸ਼ਾਹ ਆ ਗਏ, ਜਿਨ੍ਹਾਂ ਨੇ ਆਪਾਂ ਨੂੰ ਇੰਨਾ ਲੁੱਟਿਆ ਕੁੱਟਿਆ, ਸਾਰੇ ਆਪਣੇ ਸਰਕਾਰੀ ਅਦਾਰੇ ਕਾਰਪੋਰੇਟ ਘਰਾਣਿਆਂ ਨੂੰ ਅੰਬਾਨੀ ਅਦਾਨੀਆਂ ਦੇ ਹੱਥ ਦੇ ਤੇ, ਤਾਂ ਆਪਾਂ ਨੂੰ ਇਹਨਾਂ ਨੂੰ ਥੱਲੇ ਲਾਹਣ ਦੀ ਲੋੜ ਹੈ। ਤੇ ਜੇ ਕੋਈ ਇਹਨਾਂ ਨੂੰ ਥੱਲੇ ਲਾ ਸਕਦਾ ਤਾਂ ਉਹ ਇੱਕੋ ਇੱਕ ਝੰਡਾ ਹੈ, ਉਹ ਕਾਂਗਰਸ ਪਾਰਟੀ, ਜਿਹੜੀ ਪੂਰੇ ਦੇਸ਼ ਦੇ ਵਿੱਚ ਇਹਨਾਂ ਨਾਲ ਲੜ ਰਹੀ ਹੈ। ਔਰ ਕੋਈ ਪਾਰਟੀ ਵੀਹ ਸੀਟਾਂ ਤੋਂ ਉੱਪਰ ਨਹੀਂ ਲੜ ਰਹੀ, ਚਾਹੇ ਉਹ ਝਾੜੂ ਵਾਲੀ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਬੀਐਸਪੀ ਹੋਵੇ। ਇਹਨਾਂ ਨੂੰ ਜੇ ਆਪਾਂ ਵੋਟ ਪਾਉਂਦੇ ਹਾਂ ਤਾਂ ਆਪਾਂ ਆਪਣੀ ਵੋਟ ਫਾੜਦੇ ਹਾਂ ਤੇ ਮੋਦੀ ਨੂੰ ਤਕੜਾ ਕਰਦੇ ਹਾਂ। ਜੇ ਆਪਾਂ ਮੋਦੀ ਲਾਉਣਾ, ਇਹ ਜਿਹੜਾ ਉਹਨੇ ਨੇ ਆਪਣੇ ਉੱਤੇ ਆਪਾਂ ਕਿਸਾਨੀ ਨੂੰ ਮਾਰਿਆ, ਆਪਾਂ ਡੇਢ ਸਾਲ ਦਿੱਲੀ ਦੀ ਬਰੂਹਾਂ ਤੇ ਬਿਠਾ ਕੇ ਰੱਖਿਆ, ਸਾਢੇ ਸੱਤ ਸੌ ਬੰਦਾ ਜੇ ਪੰਜਾਬ ਦਾ ਸ਼ਹੀਦ ਕੀਤਾ ਤਾਂ ਉਹ ਮੋਦੀ ਦੀ ਦੇਣ। ਆਪਣੇ ਹੱਕ ਮੰਗਣ ਗਏ ਤਾਂ ਲਾਠੀਆਂ ਨਾਲ, ਅੱਥਰੂ ਗੈਸਾਂ ਨਾਲ, ਗੋਲੀਆਂ ਨਾਲ ਜੇ ਸਵਾਗਤ ਕੀਤਾ ਤਾਂ ਉਹ ਮੋਦੀ ਦੀ ਦੇਣ। ਜੇ ਉੱਥੇ ਆਪਣੇ ਗਰੀਬ ਘਰਾਂ ਦਾ ਮੁੰਡਾ ਗੋਲੀਆਂ ਨਾਲ ਮਰਿਆ ਸ਼ੁਭਕਰਨ ਨਾਮ ਦਾ, ਤਾਂ ਉਹ ਮੋਦੀ ਦੀ ਦੇਣ ਹੈ। ਤੇ ਆਪਣੇ ਵਾਲਾ ਮੁੱਖ ਮੰਤਰੀ ਭਗਵੰਤ ਮਾਨ, ਉਹ ਮੁੰਡੇ ਦੀ ਸ਼ਹਾਦਤ ਹੋਈ, ਉਹਨੂੰ ਇਨਸਾਫ ਦਿਵਾਉਣ ਦੀ ਬਜਾਏ ਤਿੰਨ ਸੌ ਦੋ ਦਾ ਪਰਚਾ ਹਰਿਆਣਾ ਸਰਕਾਰ ਦੀ ਕਰਨ ਦੀ ਬਜਾਏ ਜ਼ੀਰੋ ਐਫ ਆਈ ਆਰ ਕਰਕੇ ਉਹ ਮੁੰਡੇ ਦੀ ਸ਼ਹਾਦਤ ਹੈ ਜਿਹੜੀ ਮਿੱਟੀ 'ਚ ਰੋਲ। ਲੱਤਾਂ 'ਚ ਜਾਨ ਹੀ ਨਹੀਂ ਸੀ ਖੜਨ ਦੀ ਮੋਦੀ ਦੇ ਖਿਲਾਫ, ਤਾਂ ਉਹਦੇ ਝੋਲੀ 'ਚ ਪੈ ਗਿਆ। ਜੇ ਸਰਦਾਰ ਚਰਨਜੀਤ ਸਿੰਘ ਚੰਨੀ ਵਰਗੇ ਮੁੱਖ ਮੰਤਰੀ ਜਿਹੜੇ ਆਪਣੇ ਵਰਗੇ ਪਰਿਵਾਰਾਂ 'ਚੋਂ ਉੱਠ ਕੇ ਗਿਆ ਸੀ, ਉਹਨੇ ਖੜ ਕੇ ਦਿਖਾਇਆ ਮੋਦੀ ਦੇ ਮੂਹਰੇ ਵੀ ਮੈਂ ਪੰਜਾਬ ਨਾਲ ਖੜਾ, ਤੁਸੀਂ ਇਹਨੂੰ ਬਦਨਾਮ ਨਾ ਕਰੋ, ਮੈਂ ਪੰਜਾਬ ਦੇ ਰਾਖੇ ਲਈ ਖੜਾ, ਇਹਨੂੰ ਬਦਨਾਮ ਨਾ ਕਰੋ, ਮੈਂ ਕਿਸਾਨੀ ਲਈ ਖੜਾ, ਇਹਨੂੰ ਬਦਨਾਮ ਨਾ ਕਰੋ। ਤੁਸੀਂ ਮੁੜ ਕੇ ਗਏ ਹੋ ਆਪਣੇ ਕਾਰਨਾਂ ਕਾਰਨ, ਤੁਹਾਡੀ ਰੈਲੀ 'ਚ ਇਕੱਠ ਨਹੀਂ ਹੋਇਆ ਤਾਂ ਤੁਸੀਂ ਵਾਪਸ ਚਲੇ ਗਏ, ਤੁਸੀਂ ਕਿਸਾਨਾਂ ਦਾ ਨਾਮ ਲਾ ਰਹੇ ਹੋ। ਤਾਂ ਉਹਨਾਂ ਨੇ ਉਸ ਸਮੇਂ ਪੰਜਾਬ ਦੇ ਲਈ ਸਟੈਂਡ ਲਿੱਤਾ। ਅੱਜ ਦਾ ਮੁੱਖ ਮੰਤਰੀ ਕੋਈ ਸਟੈਂਡ ਹੀ ਨਹੀਂ ਆਉਂਦਾ, ਨਾ ਉਹਦੇ ਜਿਹੜੇ ਉਮੀਦਵਾਰ ਹੈ ਉਹਨਾਂ ਦਾ ਕੋਈ ਸਟੈਂਡ ਹੈ।
ਜਿਹੜਾ ਉਮੀਦਵਾਰ ਇੱਥੇ ਝਾੜੂ ਤੋਂ ਖੜਾ ਹੋਇਆ, ਕੁਝ ਦੇਰ ਪਹਿਲਾਂ ਇਹ ਬੀਐਸਪੀ 'ਚ ਸੀ, ਆ ਦਸ ਦਿਨ ਪਹਿਲਾਂ ਇਹ ਅਕਾਲੀਆਂ 'ਚ ਸੀ, ਅੱਜ ਇਹ ਝਾੜੂ ਵੱਲ ਹੋ ਗਿਆ। ਉਹੀ ਅਕਾਲੀ ਦਲ ਜਿਹਦੇ ਵਿੱਚ ਇਹਨਾਂ ਨੇ ਰਾਜ ਮਾਣਿਆ, ਜਿਹਦੇ ਵਿੱਚ ਪੰਜਾਬ 'ਚ ਬੇਅਦਬੀਆਂ ਕੀਤੀਆਂ, ਜਿਹਦੇ ਵਿੱਚ ਆਪਣੇ ਤੇ ਪਰਚੇ ਕਰਾਏ, ਧੱਕਾਸ਼ਾਹੀ ਹੋਈ, ਉਹੀ ਅਕਾਲੀ ਦਲ ਦਾ ਰਾਜ ਮਾਣ ਕੇ ਅੱਜ ਆਮ ਆਦਮੀ ਪਾਰਟੀ ਤੋਂ ਟਿਕਟਾਂ ਲੈ ਕੇ ਖੜੇ ਹੋਏ। ਇਹ ਆਪਾਂ ਨੂੰ ਕਿਵੇਂ ਇਨਸਾਫ ਦਵਾ ਦੇਣਗੇ? ਜਿਹਦਾ ਇੱਕ ਕੋਈ ਸਟੈਂਡ ਨਹੀਂ ਹੈ, ਉਹ ਕਿਵੇਂ ਸੰਵਿਧਾਨ ਬਚਾਉਣ ਦਾ ਸਟੈਂਡ ਲੈ ਜਾਊਗਾ? ਸੋ ਅੱਜ ਆਪਾਂ ਨੂੰ ਉਮੀਦਵਾਰ ਵੀ ਬਹੁਤ ਵਧੀਆ ਮਿਲਿਆ, ਜਿਹਨੇ ਗਰੀਬਾਂ ਦੀ ਆਵਾਜ਼ ਚੱਕੀ ਹੈ। ਜੇ ਇਹਨੂੰ ਤਿੰਨ ਮਹੀਨੇ ਮਿਲੇ ਸਰਕਾਰ ਨੂੰ ਕੰਮ ਕਰਨ ਦੇ, ਤਾਂ ਉਹਨੇ ਕਰਕੇ ਦਿਖਾਇਆ ਵੀ ਮੈਂ ਗਰੀਬਾਂ ਦੇ ਹੱਕਾਂ ਲਈ ਖੜ੍ਹਾ। ਤਾਂ ਉਹਨੇ ਕਰਕੇ ਦਿਖਾਇਆ, ਉਹਨੇ ਬਿੱਲ ਮਾਫ ਕਰਕੇ ਦਿਖਾਏ, ਆਪਣੇ ਬਕਾਏ ਖੜ੍ਹੇ ਸੀ ਬਿਜਲੀ ਦੇ, ਆਪਣੇ ਬਕਾਏ ਖੜ੍ਹੇ ਸੀ ਪਾਣੀ ਦੇ, ਆਪਣੇ ਟੈਂਕੀਆਂ ਦੇ, ਆਪਣੇ ਕਾਰਪੋਰੇਟ ਸੁਸਾਇਟੀਆਂ ਤੋਂ ਲੋਨ ਲਿੱਤੇ ਹੋਏ ਸੀ ਬਕਾਏ। ਉਹਨੇ ਕਰਕੇ ਦਿਖਾਇਆ ਵੀ ਮੈਂ ਇਹਨਾਂ ਤੇ ਲਾਈਨ ਮਾਰਦਾ, ਇਹ ਗਰੀਬਾਂ ਨੂੰ ਦੇਣ ਦੀ ਲੋੜ ਨਹੀਂ। ਬਿਜਲੀ ਸਸਤੀ ਕੀਤੀ, ਪੈਟਰੋਲ ਡੀਜ਼ਲ ਸਸਤਾ ਕੀਤਾ, ਯੂਨਿਟ ਮਾਫ ਕੀਤੇ। ਤਾਂ ਲਾਲ ਲਕੀਰ ਦਾ ਫੈਸਲਾ, ਆਪਣੇ ਘਰ ਆਪਣੇ ਨਾਮ ਨਹੀਂ ਸੀ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਸਕੀਮ ਦਿੱਤੀ ਵੀ ਘੱਟੋ ਘੱਟ ਗਰੀਬ ਲੋਕਾਂ ਦੇ ਘਰ ਤਾਂ ਉਹਨਾਂ ਦੇ ਨਾਮ ਕਰ ਦਿਓ ਜਿਹੜੇ ਲਾਲ ਲਕੀਰ ਦੇ ਅੰਦਰ ਆਉਂਦੇ। ਇਹਨਾਂ ਨੇ ਉਹ ਵੀ ਸਕੀਮ ਠੰਡੇ ਬਸਤੇ ਪਾਈ ਹੋਈ ਹੈ। ਸੋ ਅੱਜ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਅੱਜ ਲੜਾਈ ਆਪਣੀ ਆਜ਼ਾਦੀ ਦੀ ਹੈ, ਆਪਣੀ ਸੰਵਿਧਾਨ ਦੀ ਹੈ, ਤੇ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਉਹ ਝੰਡਾ ਜਿਹਨੇ ਆਜ਼ਾਦੀ ਦਵਾਈ ਕਾਂਗਰਸ ਦਾ, ਉਹ ਝੰਡਾ ਜਿਹਨੇ ਸੰਵਿਧਾਨ ਦਿੱਤਾ। ਸੋ ਆਪਾਂ ਫਟੀਏ ਨਾ, ਇਕੱਠੇ ਰਹੀਏ, ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਥ ਮਜ਼ਬੂਤ ਕਰੀਏ ਤਾਂ ਕਿ ਆਪਣੀ ਆਵਾਜ਼ ਉਹ ਪਾਰਲੀਮੈਂਟ 'ਚ ਚੱਕ ਸਕਣ। ਇਹ ਤਾਂ ਦਸ ਮਹੀਨੇ ਪਹਿਲਾਂ ਤੁਸੀਂ ਜਿਤਾ ਕੇ ਭੇਜੇ ਸੀ। ਇੱਕ ਇੱਟ ਜੇ ਆਣਗੇ ਇਹਨਾਂ ਨੂੰ ਪੁੱਛ ਕੇ ਦੱਸਿਓ ਵੀ ਇੱਕ ਇੱਟ ਵੀ ਜੇ ਸਾਡੇ ਤੁਸੀਂ ਪਿੰਡ ਲਾਈ ਹੋਵੇ, ਇੱਕ ਪ੍ਰੋਜੈਕਟ ਤੁਸੀਂ ਜਲੰਧਰ ਸ਼ਹਿਰ ਨੂੰ ਦਿੱਤਾ ਹੋਵੇ, ਇੱਕ ਸੜਕ ਤੁਸੀਂ ਕੋਈ ਨਵੀਂ ਬਣਾਈ ਹੋਵੇ, ਤੇ ਕੁਛ ਤਾਂ ਗਿਣਾ ਦਿਓ ਵੀ ਕੁਛ ਕੀਤਾ ਹੋਵੇ। ਦੋ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਦੋ ਸਾਲਾਂ 'ਚ ਤੁਸੀਂ ਕੁਛ ਨਹੀਂ ਕੀਤਾ। ਇੱਕ ਰੁਪਿਆ ਕਿਸੇ ਸਰਪੰਚ ਦੇ ਹੱਥ ਤੇ ਨਹੀਂ ਰੱਖਿਆ ਵੀ ਡਿਵੈਲਪਮੈਂਟ ਕਰਾ, ਕੋਈ ਵਿੱਚ ਸੁੰਡੀਆਂ ਪਈਆਂ ਹੁੰਦੀਆਂ। ਜਿੰਨੇ ਕੁ ਜੋਗੇ ਸਾਨੂੰ ਕਿਸੇ ਨੇ ਕੀਤਾ ਸੀ, ਉਹਦੇ ਤੋਂ ਵੀ ਸਾਨੂੰ ਵਾਂਝੇ ਜਾਂਦੇ ਕਰ। ਲੁੱਟਾਂ ਖਸੁੱਟਾਂ ਇੰਨੀਆਂ ਵੱਧ ਗਈਆਂ ਵੀ ਜੇ ਕੋਈ ਸੜਕ ਤੇ ਜਾਂਦਾ ਹੋਵੇ ਉਹਦੀਆਂ ਚੇਨੀਆਂ ਖੋਹ ਲੈ ਜਾਂਦੇ, ਬਾਲੀਆਂ ਖੋਹ ਲੈ ਜਾਂਦੇ, ਦੁਕਾਨਦਾਰਾਂ ਨੂੰ ਬਾਹਰ ਬੈਠੇ ਗੋਲੀਆਂ ਨਾਲ ਭੁੰਨ ਦਿੰਦੇ, ਨੌਜਵਾਨ ਮੁੰਡਿਆਂ ਨੂੰ ਗੈਂਗਸਟਰਵਾਦ 'ਚ ਮਰਵਾ ਦਿੰਦੇ। ਸਿੱਧੂ ਮੂਸੇਵਾਲਾ ਇੰਨਾ ਨਾਮੀ ਗਾਇਕ, ਇਹਨਾਂ ਦੀਆਂ ਅਣਗਹਿਲੀਆਂ ਕਾਰਨ ਉਹ ਚਲੇ ਗਏ।
ਸੋ ਅੱਜ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਬਾਕੀਆਂ ਨੂੰ ਸੁਨੇਹਾ ਦੇਣ ਦੀ ਲੋੜ ਹੈ। ਜੇ ਆਪਾਂ ਇੱਥੇ ਡੇਢ ਸੌ ਬੰਦਾ ਖੜਾ ਹੈ, ਜੇ ਇਹ ਗੱਲਾਂ ਆਪਾਂ ਆਪਣੇ ਤੱਕ ਸੀਮਤ ਰੱਖਾਂਗੇ ਤਾਂ ਉਹ ਡੇਢ ਸੌ ਤੱਕ ਹੀ ਰਹਿਣੀ। ਜੇ ਆਪਾਂ ਇੱਕ ਹੋਰ ਨੂੰ ਵੀ ਦੱਸਾਂਗੇ ਤਾਂ ਉਹ ਤਿੰਨ ਸੌ ਤੱਕ ਗੱਲ ਪਹੁੰਚੂਗੀ, ਤਿੰਨ ਸੌ ਅੱਗੇ ਇੱਕ ਨੂੰ ਦੱਸੂਗਾ, ਛੇ ਸੌ ਤੱਕ ਪਹੁੰਚੂਗੀ। ਆਪਾਂ ਆਵਾਜ਼ ਬਣਨਾ, ਆਪਾਂ ਦੱਸਣਾ ਲੋਕਾਂ ਨੂੰ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਸਾਡੇ ਲਈ ਖੜਦੇ ਆਏ ਆ। ਅੱਜ ਸੰਵਿਧਾਨ ਬਚਾਉਣ ਦੀ ਲੜਾਈ, ਅੱਜ ਉਸ ਬੰਦੇ ਲਈ ਖੜਿਆ ਜਾਵੇ ਜਿਹੜਾ ਦਲ ਬਦਲੂ ਨਹੀਂ, ਜਿਹੜਾ ਆਪਣੇ ਇੱਕ ਸਟੈਂਡ ਤੇ ਬਣਿਆ ਰਿਹਾ, ਜਿਹਨੇ ਸਾਡੇ ਗਰੀਬਾਂ ਲਈ ਕੁਝ ਕਰਕੇ ਦਿਖਾਇਆ, ਜਿਹਦੀ ਸੋਚ ਹੈ ਡਿਵੈਲਪਮੈਂਟ ਦੀ, ਜਿਹਨੂੰ ਅਸੀਂ ਦੇਖਿਆ ਹੋਇਆ ਕੰਮ ਕਰਦੇ ਨੂੰ। ਸੋ ਮੈਂ ਤੁਹਾਡਾ ਸਾਰਿਆਂ ਦਾ ਇਸ ਗੱਲਾਂ ਦੇ ਨਾਲ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਆਪਾਂ ਇੱਦਾਂ ਹੀ ਇਕੱਠੇ ਹੋ ਕੇ ਚੱਲਾਂਗੇ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਇੱਕ ਬੜੀ ਜਿੱਤ ਵੱਲ ਲੈ ਕੇ ਜਾਵਾਂਗੇ, ਤਾਂ ਕਿ ਉਹ ਆਪਣੀ ਆਵਾਜ਼ ਹੈ ਜਿਹੜੀ ਉਹ ਸੈਂਟਰ 'ਚ ਚੱਕ ਸਕਣ, ਆਪਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇ ਸਕਣ, ਸਿੱਖਿਆ ਦੀਆਂ ਸਹੂਲਤਾਂ ਦੇ ਸਕਣ। ਜੇ ਮੈਂ ਤੁਹਾਨੂੰ ਡਿਵੈਲਪਮੈਂਟ ਦੀ ਗੱਲ ਦੱਸਾਂ, ਜਿੱਥੇ ਜਿੱਥੇ ਅਸੀਂ ਜੇ ਅਸੀਂ ਚਮਕੌਰ ਸਾਹਿਬ ਐਮ ਐਲ ਏ ਰਹੇ ਤਾਂ ਅੱਜ ਚਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਬਣ ਰਹੀ ਹੈ। ਜੇ ਅਸੀਂ ਚਮਕੌਰ ਸਾਹਿਬ 'ਚ ਐਮ ਐਲ ਏ ਰਹੇ, ਦੋ ਕਾਲਜ ਬਣ ਰਹੇ ਹਨ। ਅੱਜ ਕੋਈ ਚਮਕੌਰ ਸਾਹਿਬ ਦੀ ਸੜਕ ਤੇ ਜਾ ਕੇ ਦੇਖ ਲਓ, ਡਬਲ ਰੋਡ ਲਾਈਨਾਂ ਹੋਈਆਂ ਹੋਈਆਂ, ਪਿੰਡਾਂ ਨੂੰ ਜਾਂਦੀਆਂ ਬੀਹਾਂ ਵੀ ਪੱਕੀਆਂ ਕੀਤੀਆਂ ਹੋਈਆਂ, ਖੇਤਾਂ ਨੂੰ ਜਾਂਦੀਆਂ ਵੀ। ਚ ਚਮਕੌਰ ਸਾਹਿਬ ਦੀ ਦੁਕਾਨਾਂ ਦੇ ਆਲੇ ਦੁਆਲੇ ਮਾਰਬਲ ਲਵਾ ਕੇ ਸੁੰਦਰੀਕਰਨ ਕੀਤਾ, ਦੋ ਬੜੇ ਗੇਟ ਬਣ ਰਹੇ ਨੇ। ਕੋਈ ਐਸਾ ਪਿੰਡ ਨਹੀਂ ਜਿਹਨੂੰ ਕਰੋੜ ਕਰੋੜ ਤੋਂ ਘੱਟ ਗ੍ਰਾਂਟ ਮਿਲੀ ਹੋਵੇ ਡਿਵੈਲਪਮੈਂਟ ਦੇ ਲਈ। ਕੋਈ ਐਸਾ ਪਿੰਡ ਨਹੀਂ ਜਿੱਥੇ ਪਾਣੀ ਦੀ ਟੈਂਕੀ ਨਾ ਹੋਵੇ। ਕੋਈ ਐਸਾ ਸ਼ਹਿਰ ਨਹੀਂ ਜਿੱਥੇ ਸੀਵਰੇਜ ਦਾ ਉਹ ਨਾ ਹੋਵੇ। ਸੋ ਉਹਨਾਂ ਦੀ ਸੋਚ ਡਿਵੈਲਪਮੈਂਟ ਪੱਖੀ ਹੈ। ਇਹ ਸੋਚ ਅਸੀਂ ਜਲੰਧਰ ਸ਼ਹਿਰ 'ਚ ਲੈ ਕੇ ਆਏ ਹਾਂ। ਸੋ ਆਪਾਂ ਇਕੱਠੇ ਹੋਈਏ, ਇਸ ਸੋਚ ਨੂੰ ਤਕੜਾ ਕਰੀਏ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਥ ਮਜ਼ਬੂਤ ਕਰੀਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ।
ਅਸੀਂ ਅੱਜ ਇਸ ਤੋਂ ਪਹਿਲਾਂ ਵੀ ਚੰਨੀ ਸਾਹਿਬ ਜੀ ਤੇ ਮੇਰੇ ਬਹੁਤ ਵਧੀਆ ਲਫ਼ਜ਼ ਸੀ। ਅੱਜ ਵੀ ਮੈਨੂੰ ਖੁਸ਼ੀ ਮੌਕਾ ਮਿਲਿਆ ਕਿ ਅਸੀਂ ਆਪਣੀ ਸਿਹਤ ਨਾਲ ਰਲ ਕੇ ਮਜ਼ਬੂਤੀ ਦੇ ਨਾਲ ਅਸੀਂ ਚਰਨਜੀਤ ਚੰਨੀ ਨੂੰ ਕਰਾਂਗੇ। ਔਰ ਮੈਂ ਕਿ ਅੱਜ ਸਾਡੇ ਲਈ ਉਹ ਮੌਕਾ ਆਇਆ ਕਿ ਜਿਹੜਾ ਚਰਨਜੀਤ ਚੰਨੀ ਨੂੰ ਅਸੀਂ ਸਭ ਤੋਂ ਉੱਪਰ ਜਿਹੜਾ ਇਹ ਦੂਜਿਆਂ ਨੂੰ ਸਾਰਿਆਂ ਨੂੰ
ਅਸੀਂ ਉਹ ਜਿਹੇ ਨਹੀਂ ਹੈਗੇ।